ਸਾਤੋਂ ਪਹਿਲਾ ਹੀ ਪੇਮੈਂਟ ਕਲੀਅਰ ਕਰਾ ਲਈ ਤੇ ਸਾਨੂੰ ਭੇਜਿਆ ਗਿਆ ਵੀ ਇੱਕ ਨਾਮ ਨੇ ਭੇਜਾਂਗੇ 25 ਦਿਨ ਦਾ ਵਾਦਾ ਦਿੱਤਾ ਗਿਆ ਕਿ ਤੁਹਾਨੂੰ ਅਮਰੀਕਾ ਪਹੁੰਚਾਵਾਂਗੇ ਸਾਡੀ ਇਥੇ ਫਲਾਈਟ ਹੋਈ ਤੇ ਸਾਨੂੰ ਰਸਤੇ 'ਚ ਉਤਾਰ ਕੇ ਤੇ ਡੋਕੀ ਰਹੀ ਰਸਤੇ 'ਚ ਉਤਾਰ ਦਿੱਤਾ ਗਿਆ ਨਾਮਾ ਕੇ ਜੰਗਲੋਂ ਵਿੱਚ ਬੋਰਡ ਤੇ ਬਿਠਾ ਦਿਆ हमको ਔਰ ਬੋਲਾ ਪੈਸੇ ਮੰਗਵਾਓਗੇ ਤਾਂ ਅੱਗੇ ਭੇਜਾਂਗੇ ਸਾਡੀ ਪੇਮੈਂਟ ਸਾਰੀ ਹਮ ਦੇ ਰੱਖੀ ਸੀ ਭਤੀ ਭਤੀ ਲੱਖ ਨਗਦ ਕੇ ਪੇਮੈਂਟ ਕੀਆ ਔਰ ਪੇਮੈਂਟ ਮੰਗਦੇ تھے ਹਮ ਸਰ ਐਮਬੈਸੀ ਜਾ ਰਹੇ ਥੇ ਆਪਣਾ ਬਾਇਓਮੈਟ੍ਰਿਕ ਕਰਾਣ ਕੇ ਲਈ ہمارا 5 ਦਿਨ ਦਾ ਵਰਕ تھا ਉਹਦੇ ਸਾਡੇ ਮਾਰੇ ਪੇਪਰ ਲਗਣਾ تھا ਅਸੀਂ ਵਾਪਸੀ ਆ ਰਹੇ تھے ਸਾਡੇ ਜੋ ਕਿ ਹਮ ਮਾਫੀਆ ਔਰ ਡੌਂਕਰ ਨੇ ਹਮੇ ਪਕੜ ਲਿਆ ਥਾ ਔਰ ਮਾਰ ਕੁਟ ਕੀ ਹਮਾਰਾ ਫੋਨ ਸ਼ੂਨ ਸ਼ੀਨ ਲਿਆ ਔਰ ਪਾਸਪੋਰਟ ਵੀ ਲੈ ਲਿਆ ਤੇ ਫਿਰ ਹਮ ਪੁਲਿਸ ਸਟੇਸ਼ਨ ਗਿਆ ਔਰ ਹਮ ਇੱਕ ਵੀਡੀਓ ਬਣਾਈ ਥੀ ਜੋ ਕਿ ਹੈਲਪ ਕੇ ਲੀਏ ਤੇ ਸਤਨਾਮ ਸਿੰਘ ਸੰਦੂ ਪਾਰਲੀਮੈਂਟ ਮੈਂਬਰ ਆਫ ਪਾਰਲੀਮੈਂਟ ਕੇ ਉਹਨਾਂ ਨੂੰ ਭੇਜੀ ਤੇ ਉਹਨੇ ਉਧਰ ਐਮਬੈਸੀ ਚ ਸੈਂਡ ਕੀਤੀ ਜੀ ਜੋ ਵੀ ਗੱਲਬਾਤ ਕਰਕੇ ਤੇ ਸਾਡੀ ਫਿਰ ਸੁਣਵਾਈ ਹੋਈ ਇਸ ਫੇਸ ਹਮਾਰੇ ਘਰੇ ਪਤਾ ਲੱਗਾ ਜਦੋਂ ਨਿਊਜ਼ ਚਲੀ ਸਰ ਜੋ ਕਿ ਸਾਡ ਅਸੀਂ ਯੂ ਐਸ ਏ ਜਾਣੇ ਕੇ ਲੀਏ ਏਜੰਟ ਸੇ ਬਾਤ ਕੀਤੀ ਲੇਕਿਨ ਹਮ ਪਨਾਮਾ ਮੇਂ ਫਸ ਗਏ ਥੇ ਤੇ ਹਮੇਂ ਘਟਨਾਬ ਕਰ ਲਿਆ ਸਰ ਡੌਂਕਰੋ ਨੇ ਜੋ ਕਿ ਸਾਡੇ ਨੰਬਰ ਬਿਜ਼ਨਸ ਆ ਵਾਦਾ ਕੀਆ ਗਿਆ ਥਾ ਇੱਕ ਨੰਬਰ ਮੇਂ ਵੇਚੇਗੇ ਜੋ ਕਿ ਸਾਡੇ ਨਾ ਬਹੁਤ ਤੱਕਾ ਹੋਇਆ ਸੀ ਸਰ ਉੱਥੇ ਤੇ ਅਸੀਂ 4-5 ਦਿਨਾਂ ਤੋਂ ਨਾ ਸਾਨੂੰ ਰੋਟੀ ਪਾਣੀ ਮਿਲਿਆ ਸਰ ਤੇ ਅਸੀਂ ਇੱਕ ਰੂਮ 'ਚ ਹੀ ਸਾਰੇ ਜਣੇ ਬੰਦ ਹੀ ਸੀ ਸਰ 4-5 ਦਿਨਾਂ ਤੋਂ ਲਈ ਤੇ ਸਾਡਾ ਫੋਨ ਤੇ ਪਾਸਪੋਰਟ ਉਹਨਾਂ ਨੇ ਰੱਖ ਲਏ ਸੀ ਸਰ 5 ਮਹੀਨੇ ਇਹਨਾਂ ਰੱਖੀ ਰੱਖਿਆ ਜੀ ਪਹਿਲੇ ਤਾਂ ਆਪ ਜੀ ਇਹ ਬਤਾਏ ਵੀ ਆਪ ਕੌਣ ਸੀ ਯਾਨੀ ਕਿ ਇਮੀਗ੍ਰੇਸ਼ਨ ਹੈ ਆਪਕੋ ਭੇਜਿਆ تھا ਕੌਨ ਸਾ ਜਾਓ ਤੇ ਕਿਹੜਾ ਡਾਕੂਮੈਂਟ ਸੀ ਜਿਆਦਾ ਨਹੀਂ ਹੋਇਆ ਔਰ ਕਹਾਂ ਕੇ ਲੀਏ ਆਪਨੇ ਵੀਜ਼ਾ ਲਗਾਇਆ ਥਾ ਕਿਆ ਥਾ ਨਹੀਂ ਸਰ ਹਮ ਇਮੀਗ੍ਰੇਸ਼ਨ ਥਰੂ ਤਾਂ ਨਹੀਂ ਗਏ ਥੇ ਏਜੰਟ ਥਰੂ ਗਏ ਸੀ ਸਰ ਜੋ ਕਿ ਇਨਕਾ ਕਾਮ 2 ਨੰਬਰ ਡੋਂਕੀ ਕਾਈ ਥਾ ਸਰ ਹਮੇ 1 ਨੰਬਰ ਬੋਲ ਕਰ दो नंबर में भेजा था सर नाम था का? जंगीर सिंह जोधा जी ने इतने पैसे लिए और क्या हम हमारे से पैंतालीस लाख की बात हुई थी सर बत्तीस लाख ले लिया था हमने जो कि हमारे को रोटी खर्चा भी नहीं पाता था पाँच छः पाँच से छः लाख हमारा रोटी का खर्चा हुआ और तीन लाख की हमारी वापसी वापसी की टिकट हुई थी सर एजेंट ने हमें सर पच्चीस से तीस दिन ले थे हमें अमेरिका जाने के लिए لیکن ہم 11 11 مہینے उधर ही پھسے رہے سر کولمبیا میں کولمبیا میں कपूर کا نہ جنگل نام کا جنگل جو جا رہا کہ واپس اس طرح سر گزارا تو بہت ਔکھا کیا ہم ایک ٹائم کھاتے تھے ایک کبھی نہیں ملتا تھا کبھی مل جاتا تھا تے سر ہماری مدد ستنام سنگھ سندھو ایں پینے کی تھی سی سر جو کہ پارلیمنٹ کے মুখ্যমন্ত্রী پنجاب دے ہی تے اور وائڈائیکا نے سر کس طرح سے ملاقات ہوئی اپ کس طرح سے हाँ जी सा मुलाकात तो हुई थी एक साड़ी दीदी है अकवाडोर तो नंदरगल उन्होंने मुलाकात की कराई थी सतनाम सिंह संधु एम्पी हम सर अम्बेसी जा रहे थे अपना बायोमेट्रिक कराने के लिए हमारा पाँच दिन का वर्क था उधर हमारे पेपर लगना था हम वापसी आ रहे थे हमारे जो कि हम माफिया और डोंकर ने ਉਹ ਹਮੇਂ ਪਕੜ ਲਿਆ tha aur markut ki hamara phone shin shin liya aur password bhi le liya te fir hum police station gaye aur hum ek video banayi thi jo ki help ke liye te satnam singh samukh parliament member of parliament ke unna nu beji te unne udar embassy je sande ki ti ji jo vi gal baat karke te saadi fir sunwai hui te fir hamare kare pata laga jab news chali sir ye photo de ये हमारा जो एजेंट है है जो जोगीर सिंह जोधा शाहकोट पिंड राज्य वाला हाँ जी सर इनके पास पे ए, कोई लाइसेंस नहीं अभी है। कोई कार्रवाई नहीं है कहता हमने इसे क्या था हम आपसे राजीनामा से निबेड़ लेते हैं हमें पैसे दे दीजिए जितना आपका खर्चा हुआ वो सभी काट लो हमें बाकी हमारी पैसे हमें दे दीजिए लेकिन ये बोल रहा है कि मैं कुछ भी नहीं दूंगा आपको जो जिधर जाना जाओ जो करना है करो करना, करना कर लो मैं पुलिस से बताऊंगा साहब मेरी जेब में है ये दे दूंगा ये कर दे कहता है कि दिल्ली जब आओगे ये मेरा उधर भी नाम ले गए तो मैं कुछ भी नहीं आपको दूंगा ਮੇਰਾ ਨਾਮ ਆ ਗੁਰਪ੍ਰੀਤ ਸਿੰਘ ਆ ਜੀ ਸਰ ਮੈਂ ਇਹ 2024 3 ਸਤੰਬਰ ਨੂੰ ਇਥੋਂ ਗਿਆ ਦਿੱਲੀ ਤੋਂ ਬੰਬੇ ਬੰਬੇ ਤੋਂ ਮੇਰੀ ਫਲਾਈਟ ਗੁਵਾਣਾ ਦੀ ਇਹਨਾਂ ਸਾਨੂੰ ਏਜੰਟ ਜਗੀਰ ਸਿੰਘ ਜੋਧਾ ਤੇ ਗਰਨਾਮ ਸਿੰਘ ਜੋਧਾ ਸ਼ਾਹਕੋਟ ਜੋ ਕਿ ਏਜੰਟ ਨੇ ਦੋ ਨੰਬਰ ਦਾ ਕੰਮ ਕਰਦੇ ਆ ਇਹਨਾਂ ਸਾਨੂੰ 25 ਦਿਨ ਦਾ ਵਾਦਾ ਦਿੱਤਾ ਸੀਗਾ ਇੱਕ ਨੰਬਰ ਤੇ ਭੇਜਣ ਦੀ ਗੱਲ ਕੀਤੀ ਸੀਗੀ ਵੀ ਤੁਹਾਨੂੰ ਫਲਾਈਟ ਰੇ ਭੇਜਾਂਗੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਰਸਤੇ ਵਿੱਚ ਸਾਨੂੰ ਇਹਨਾਂ ਫਲਾਈਟ ਗੁਵਾਣਾ ਤੱਕ ਭੇਜਿਆ ਗਿਆ ਉਥੋਂ ਰਸਤੇ 'ਚ ਸਾਨੂੰ ਉਤਾਰ ਦਿੱਤਾ ਗਿਆ ਸੀਗਾ ਸਟੇ ਆਇਆ ਸੀਗਾ ਉੱਥੇ ਤੋਂ ਡਾਂਕੀ ਸ਼ੁਰੂ ਹੋ ਗਈ ਉਹ ਤੋਂ ਸਾਨੂੰ 10 ਮਹੀਨੇ ਹੋ ਗਏ ਨੇ ਸਾਨੂੰ ਇਹਨਾਂ ਉਹ ਨਾਲ ਦੇ ਕੰਟਰੀ ਆਕ ਉਹਦੇ ਸਾਨੂੰ 4 ਮਹੀਨੇ ਰੱਖਿਆ ਗਿਆ ਇੱਕੋ ਹੀ ਹੋਟਲ 'ਚ ਬੰਦ ਕਰਕੇ ਸਾਡੇ ਪਾਸਪੋਰਟ ਫੋਨ ਫੋਨ ਲੈਂਦੇ ਸੀਗੇ ਤੇ ਸਾਨੂੰ ਪਿੱਛੇ ਵੀ ਅੱਗੇ ਤੋਰਨ ਦੀ ਧਮਕੀ ਦਿੰਦੇ ਸੀਗੇ ਜਾਨ ਤੋਂ ਮਾਰਨ ਦੀ ਵੀ ਪੈਸੇ ਮੰਗੌਲਦੇ ਤੁਹਾਨੂੰ ਅੱਗੇ ਭੇਜਾਂਗੇ ਇਸ ਤਰ੍ਹਾਂ ਕੋਈ ਆਪਣਾ ਬਾਕੀ ਪੁਜਾਰਾ ਕਿਸ ਤਰ੍ਹਾਂ ਵਾਪਸ ਇੰਡੀਆ ਸਾਡੇ ਕੋਲ ਇੱਕ ਹੀ ਰੂਮ ਹੁੰਦਾ ਸੀਗਾ ਅਸੀਂ 4-5 ਬੰਦੇ ਵਿੱਚ ਹੀ ਸੁੱਤੇ ਰਹਿੰਨੇ ਇੱਕੇ ਸਾਤੇ ਰਹਿਣਾ ਇੱਕੇ ਸਾਤੇ ਖਾਣਾ ਪੀਣਾ ਪਰ ਇਹਨਾਂ ਬਹੁਤ ਤਕ ਹੋਇਆ ਜਦੋਂ ਸਾਨੂੰ ਪਤਾ ਲੱਗਾ ਕਿ ਬੰਦੇ ਡਿਪੋਰਟ ਹੋ ਰਿਹਾ ਸੀ ਰਿਕੁਐਸਟ ਕਿ ਦਿਨ ਪਿੱਛੇ ਭੇਜੋ ਪਿੱਛੇ ਨਹੀਂ ਭੇਜਿਆ ਗਿਆ ਸਾਨੂੰ ਡੌਂਕਰ ਆਉਂਦੇ ਸੀਗੇ ਗਨ ਪੁਆਇੰਟਰ ਆ ਕੇ ਕਹਿੰਦੇ ਘਰੋਂ ਪੈਸੇ ਮੰਗਾਓ ਤੁਹਾਨੂੰ ਤਾਂ ਅੱਗੇ ਭੇਜਾਂਗੇ ਅਸੀਂ ਫੈਮਿਲੀ ਨਾਲ ਗੱਲ ਕਰਨ ਤੋਂ ਹੀ ਬਹੁਤ ਤੰਗ ਸੀਗੇ ਫੋਨ ਹੀ ਨਹੀਂ ਦਿੰਦੇ ਸੀਗੇ ਸਾਨੂੰ ਤੇ ਫਿਰ ਸਾਡੀ ਇੱਕ ਦਿਨ ਨੈਟ ਤੋਂ ਵੇਖਿਆ ਸੋਸ਼ਲ ਮੀਡੀਆ ਤੋਂ ਸਾਡੇ ਇੱਕ ਵਾਰ ਡੋਰ ਤੋਂ ਦੇ ਦਿੱਯਾ ਗਿਆ ਇਹ ਨਿੰਦਰ ਗੇਲੇ ਉਹਨਾਂ ਸਾਡੀ ਐਮਪੀ ਸਤਨਾਮ ਸਿੰਘ ਸੰਧੂ ਮੈਂਬਰ ਨਾਲ ਗੱਲ ਕਰਾਈ ਤੇ ਉਹਨਾਂ ਨੇ ਸਾਡੀ ਇੰਡੀਆ ਪੈਸੀ ਨਾਲ ਗੱਲ ਕਰਕੇ ਸਾਨੂੰ ਪਿੱਛੇ ਬੁਲਾਉਣ ਦਾ ਪ੍ਰਕਿਰਿਆ ਸ਼ੁਰੂ ਕਰਾਇਆਗਾ ਇੰਨੇ ਕਿ ਬੱਚੇ ਹੁੰਦੇ ਜਿਵੇਂ ਕਿ ਡੰਕ ਬੱਚਾ ਦਾ ਬਹੁਤ ਸੀ ਬਹੁਤ ਬਹੁਤ ਸਾਰੇ ਲੋਕ ਸੀਗੇ ਅਲੱਗ-ਅਲੱਗ ਦੇਖਦੇ ਅਲੱਗ-ਅਲੱਗ ਸਟੇਟ ਦੇ ਪੰਜਾਬ ਹਰਿਆਣਾ ਦੇ ਗੁਜਰਾਤ ਹਰੇਕ ਤਰ੍ਹਾਂ ਦੇ ਬੰਦੇ ਸੀਗੇ ਪਰ ਉਹਨਾਂ ਦੇ ਪੇਮੈਂਟ ਆ ਜਾਂਦੀ ਸੀਗੀ ਸਾਨੂੰ ਸਾਡੇ ਦੀ ਪੇਮੈਂਟ ਸੇ ਕਲੀਅਰ ਵੀ ਕਰਦੇ ਆ ਫਿਰ ਵੀ ਸਾਡਾ ਜਾਣ ਸਾਨੂੰ ਹੋਰ ਮੰਗਦਾ ਸੀਗਾ 33 ਲੱਖ ਰੁਪਇਆ ਸੀ ਖੁਦ ਪੇਮੈਂਟ ਦਿੱਤੀ ਹੈ ਨਗਦ ਪੈਸੇ ਤੇ ਬਾਕੀ ਸਾਥੋਂ ਉਹਨਾਂ ਰੋਟੀ ਪਾਣੀ ਦਾ ਖਰਚਾ ਤੇ ਜੋ ਸਾਡਾ ਟਿਕਟਾ 3-3 ਲੱਖ ਦੀ ਹੋਈਆਂ ਨੇ जगीर सिंह जोधा है जी जो शाहकोट तो एक एजेंट है जी दो नंबर का काम करते हैं जो इनको हमने चालीस पैंतालीस लाख में बात हुई थी एक नंबर में भेजने पर उन्हें हमें डोंकी में भेजा है जी तुम अमेरिका तो मैं भेजूंगा एक नंबर में भेजेंगे फ्लाइट के थ्रू फ्लाइट सर आधी फ्लाइट हुई है बस रास्ते में उतार दिया था स्टे में और उसके बाद हमारी डोंकी शुरू हुई है सर हमें नौ महीने जंगल में रखा गया है बंद कर कर ना खाना ना पीना कई रात हम भूखे सोए ना खाने को पीते थे ना पीने नामा को देते थे ना माँ के जंगलों में रखा गया फैमिली से बात नहीं करते थे डोंकर आते थे माफिया वाले लोग आते थे गन पॉइंट करते थे और पैसे मांगते थे घर से पैसे लगाओगे भी तो आगे भेजेंगे या तो वहीं पे मार देंगे ये जो जंटा हमारा जो घर पे धमकी देता हमारे परिवार को मरवा दूंगा तुम्हें मरवा दूंगा सिर्फ हमें दो मिनट देते कॉल करने के घर पर बात करो और पैसे मंगवाओ से पहले दिल्ली से हम बॉम्बे तक फ्लाइट हुई बॉम्बे से हम गए गोवाना कंट्री है गोवाना उतरी फ्लाइट उधर वहाँ से हमारी टोकी शुरू है ब्राज़ील लेबिया पीरू एकाडोर कोलंबिया इतना तक सभी गई थे नामा, नामा के जंगल जाके बात नामा के जंगलों में बॉर्डर में बिठा दिया हमको और बोला पैसे मंगवाओगे तो आगे भेजेंगे हमारी पेमेंट भी सारी हमने दे रखी थी बत्ती बत्ती लाख नगद के पेमेंट की है और पेमेंट मांगते थे मैं बलजिंदर सिंह सरपंच डिस्ट्रिक्ट फिरोजपुर पंजाब ਔਰ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਸਰਪੰਚ ਜਗਜੀਤ ਸਿੰਘ ਤੇ ਸਰਪੰਚ ਸੁਸਪਾਲ ਸਿੰਘ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਕੈਬਨਿਟ ਮੰਤਰੀ ਐਨਆਰਆਈ ਡਿਪਾਰਟਮੈਂਟ ਦੇ ਗੁਰਦੀਪ ਧਾਲੀਵਾਲ ਜੀ ਔਰ ਸਾਡੇ ਹਲਕੇ ਦੇ ਐਮਐਲਏ ਸ਼੍ਰੀ ਰਜਨੀਸ਼ ਕੁਮਾਰ ਦਈਆ ਜੀ ਔਰ ਸਾਡੇ ਐਮਪੀ ਸਤਰਾਮ ਸੰਧੂ ਜੀ ਜਿਨ੍ਹਾਂ ਦੀ ਬਦੌਲਤ ਇਹ ਬੱਚੇ ਤੁਹਾਡੇ ਸਾਡੇ ਵਿੱਚ ਬੈਠੇ ਨੇ ਜਿਨ੍ਹਾਂ ਨੂੰ ਏਜੰਟਾਂ ਨੇ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ ਦੇ ਵਿੱਚ ਪਮਾਨਾ ਦੇ ਜੰਗਲਾਂ ਦੇ ਵਿੱਚ ਛੱਟਿਆ ਉਹਨਾਂ ਪ੍ਰੋਪਰ ਤੁਹਾਨੂੰ ਸਾਰੀ ਇਹ ਦਾਸਤਾਨ ਦੱਸੀ ਹੈ ਕਿ ਸਾਡੇ ਨੇ ਕੀ ਕੀ ਵਾਪਰਿਆ ਉਹ ਮੇਰੇ ਨਾਲ ਲਵਪ੍ਰੀਤ ਜੀ ਬੈਠੇ ਨੇ ਤੇ ਆਪਣਾ ਗੁਰਪ੍ਰੀਤ ਜੀ ਬੈਠੇ ਨੇ ਉਹ ਤੁਹਾਨੂੰ ਦੱਸਣਗੇ ਹਾਂਜੀ ਲਵਪ੍ਰੀਤ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਾਡੇ ਜਗੀਰ ਸਿੰਘ ਜੋਧਾ ਜੋ ਕਿ ਸ਼ਾਹਕੋਟ ਜਲੰਧਰ ਤੋਂ ਨੇ ਜੀ ਤੇ ਸਾਨੂੰ 1 ਨੰਬਰ ਦਾ ਵਾਦਾ ਕਰਕੇ ਸਾਨੂੰ 2 ਨੰਬਰ 'ਚ ਭੇਜਿਆ ਗਿਆ। ਸਾਤੋਂ ਪਹਿਲਾਂ ਹੀ ਪੇਮੈਂਟ ਕਲੀਅਰ ਕਰਾ ਲਈ ਤੇ ਸਾਨੂੰ ਭੇਜਿਆ ਗਿਆ ਵੀ 1 ਨੰਬਰੇ ਭੇਜਾਂਗੇ। 25 ਦਿਨ ਦਾ ਵਾਦਾ ਦਿੱਤਾ ਗਿਆ ਤੇ ਤੁਹਾਨੂੰ ਅਮਰੀਕਾ ਪਹੁੰਚਾਵਾਂਗੇ। ਤੇ ਸਾਡੀ ਇੱਥੇ ਫਲਾਈਟ ਹੋਈ ਤੇ ਸਾਨੂੰ ਰਸਤੇ 'ਚ ਉਤਾਰ ਕੇ ਤੇ ਡੋਗੀ ਰਹੀ ਰਸਤੇ 'ਚ ਤਾਰ ਦਿੱਤਾ ਗਿਆ। ਤੁਹਾਨੂੰ ਬਨਾਮਾਂ ਦੇ ਜੰਗਲ 'ਚ ਰੱਖਿਆ ਗਿਆ 4 ਮਹੀਨੇ ਸਾਨੂੰ ਕਰੋ ਤੁਰਿਆ ਨੂੰ ਅਜੇ ਤੋ 9 ਮਹੀਨੇ ਹੋ ਗਏ ਨੇ ਟੋਟਲ। ਤੇ ਸਾਨੂੰ ਇਹਨਾਂ ਬਹੁਤ ਤੱਕਾ ਕੀਤਾ ਰੋਟੀ ਪਾਣੀ ਦਿੱਤੀ ਗਈ। ਸਾਨੂੰ ਪਾਸਪੋਰਟ ਫੋਨ ਸੀ ਲੈਣੇ ਸੀਗੇ ਤੇ ਗਨਪੱਡ ਲਾ ਕੇ ਕਰੋ ਪੈਸੇ ਮੰਗਾਉਂਦੇ ਸੀਗੇ। ਕਰੋ ਪੈਸੇ ਮੰਗਾ ਸਾਡੇ ਨਾਲ ਬਹੁਤ ਤਕਾ ਕੀਤਾ ਗਿਆ ਐਸੀ ਨੇ ਸਾਨੂੰ ਕਿਹਾ ਵੀ ਤੁਹਾਨੂੰ ਪਿੱਛੇ ਬਿਲਾਓ ਨਾ ਪਿੱਛੇ ਬਿਲਾਉਂਦੇ ਸੀਗੇ ਤੇ ਸਾਨੂੰ ਅੰਦਰ ਬੰਦ ਕਰਕੇ ਰੱਖ ਲੈਂਦੇ ਸੀਗੇ ਜਗੀਰ ਸਿੰਘ ਜੋ ਦਾ ਸਾਡੇ ਜੋ ਜੰਟਾ ਜੀ ਤੇ ਕਰਦੇ ਲਾਚਾਰ ਬਹੁਤ ਜ਼ਮੀਨ ਵੇਚ ਕੇ ਜਾਇਦਾਦ ਵੇਚ ਕੇ ਸਾਰਾ ਅਸੀਂ ਅੱਗੇ ਆਏ ਤੇ ਸਾਨੂੰ ਸੋਚਿਆ ਵੀ ਫਿਊਚਰ ਵਧੀਆ ਫਿਊਚਰ ਲਈ ਅੱਗੇ ਜਾਵਾਂਗੇ ਪਰ ਸਾਨੂੰ ਰਸਤੇ ਜੀ ਬੰਦ ਕਰਕੇ ਰੱਖ ਲਿਆ ਤੇ ਸਾਡੇ ਨਾਲ ਬਹੁਤ ਤਕਾ ਕੀਤਾ ਗਿਆ ਨਹੀਂ ਸਾਰੇ ਸਾਨੂੰ ਇੱਕ ਨੰਬਰ ਦਾ ਵਾਅਦਾ ਕੀਤਾ ਸੀਗਾ ਵੀ ਤੁਸੀਂ ਤੁਹਾਨੂੰ ਪ੍ਰੋਪਰ ਵੀਜ਼ਾ ਹੋਊਗਾ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਫਲਾਈਟ ਨਹੀਂ ਜਾਓਗੇ ਪਰ ਜਦੋਂ ਸਾਨੂੰ ਖਦੇਸ ਤੋਂ ਫਲਾਈਟ ਹੋਈ ਨਾ ਸਤੇ ਚ ਉਤਾਰ ਕੇ ਸਾਨੂੰ ਡੌਕੀ ਰੋਡ ਦੱਸਤਾ ਗਿਆ ਸਾਡੇ ਫੋਨ ਪਾਸਪੋਰਟ ਸੀਨ ਲੈ ਸਾਨੂੰ ਦੱਸਿਆ ਹੀ ਨਹੀਂ ਵੀ ਕਿੱਥੇ ਲੈ ਕੇ ਜਾ ਰਹੇ ਤੇ ਕਿੱਥੇ ਨਹੀਂ ਲੈ ਕੇ ਜਾ ਰਹੇ ਪੈਸੇ ਕਿੱਥੇ ਬੱਗੇ ਪੈਸੇ ਸਾਥੋਂ 40 40 ਲੱਖ ਰੁਪਏ ਦੀ ਗੱਲ ਹੋਈ ਤੇ ਸਾਥੋਂ ਇਹਨਾਂ ਨੇ ਰਸਤੇ 'ਚ ਸਾਰੇ ਪੇਮੈਂਟ ਕਲੀਅਰ ਕਰਾ ਲਈ ਤੇ ਰਸਤੇ 'ਚ ਸਾਨੂੰ ਹੋਰ ਥਾਂ ਤੇ ਬੰਦ ਕਰਕੇ ਬਲੈਕਮੇਲ ਟੌਰਚਰ ਕੀਤਾ ਗਿਆ ਆ ਵੀ ਕਰੋ ਪੈਸੇ ਮੰਗਾਓ ਤੇ ਤੁਮ ਲੋਗੇ ਤਾਂ ਪੇਜਾਂਗੇ ਵੀਡੀਓ ਤੁਹਾਨੂੰ ਦਿਖ ਐ ਬਾਕੀ ਅਸੀਂ ਉਤੋਂ ਪੰਜਾਂ ਸਾਨੂੰ ਕਿਦਨਾ ਵਗੇ ਬੰਦ ਕਰ ਰੱਖਿਆ ਗਿਆ ਸਾਡੀ ਨਿੰਦਰ ਕੇ ਲਿਖ ਪੈਨ ਹੈ ਗਿਆ ਇੱਕ ਵਾਰ ਉਸ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਸਾਡੇ ਇਸਤਨਾਮ ਸੰਧੂ ਮੈਂਬਰ ਹੈ ਜੋ ਪਾਰਲੀਮੈਂਟ ਦੇ ਉਹਨਾਂ ਨਾਲ ਗੱਲਬਾਤ ਕਰਕੇ ਇੰਡੀਆ ਵਿੱਚ ਨਾਲ ਗੱਲ ਕੀਤੀ ਤੇ ਸਾਨੂੰ ਉਤੋਂ ਕਢਾਇਆ ਗਿਆ ਸਾਡੀ ਲੈਟਰ ਪਾਈ ਤੇ ਸਾਨੂੰ ਈਮੇਲ ਇਮੀਗ੍ਰੇਸ਼ਨ ਜੋ ਬਾਹਰ ਕਢਾਇਆ ਗਿਆ ਅਸੀਂ ਪੰਜ ਵਾਪਸ ਆਏ ਤੇ ਸਾਡੇ ਜਿਹੜੇ ਏਜੰਟ ਨੇ ਫਿਰ ਕਾਲ ਤੇ ਫੋਨ ਮੈਸੇਜ ਕਰਨ ਲੱਗ ਗਿਆ ਸਾਨੂੰ ਉਹਨਾਂ ਫੋਨ ਦਵਾ ਕੇ ਤੇ ਸਾਡੇ ਤੇ ਫੋਨ ਕਰਕੇ ਕਹਿੰਦਾ ਸੀਗਾ ਜੀ ਜੇ ਤੁਸੀਂ ਮੇਰੇ ਥਰੂ ਆਓਗੇ ਤਾਂ ਮੈਂ ਤੁਹਾਨੂੰ ਪੇਮੈਂਟ ਦੇ ਦਿਆਂਗਾ ਤੁਹਾਨੂੰ ਬਚਾ ਦਾਂਗਾ ਤੁਹਾਨੂੰ ਕੁਝ ਨਹੀਂ ਕਰਾਂਗਾ ਜੇ ਤੁਸੀਂ ਸਰਕਾਰ ਦੇ ਥਰੂ ਆਓਗੇ ਮੈਂ ਰਸਤੇ 'ਚ ਮਰਵਾ ਦਾਂਗਾ ਜਾਂ ਤੁਹਾਡੇ ਪਰਿਵਾਰ ਨੂੰ ਮਰਵਾ ਦਾਂਗਾ ਮੇਰੇ ਥਰੂ ਆਓ ਮੈਂ ਪੈਸੇ ਵੀ ਮੋੜਾਂਗਾ ਪਰ ਸਾਡੇ ਧਲਕਿਆ ਲਿੰਦਾ ਸੀਗਾ ਸਾਨੂੰ ਫੋਨ ਕਰਦਾ ਸੀਗਾ ਬਲੈਕ ਕਾਲਸ ਕਰਦਾ ਸੀਗਾ ਤੇ ਸਾਡੇ ਚ ਅਸੀਂ ਦੋ ਮੈਂ ਤੇ ਲਵ ਦੀ ਵਜੋਂ ਪਰ ਤੈਨੂੰ ਆਇਆ ਇਹ ਸਰਕਾਰ ਥਰੂ ਬਾਕੀ ਤਿੰਨ ਬੰਦੇ ਨੂੰ ਦਲਾਸਾ ਦੇ ਕੇ ਉਹਨੇ ਪਿੱਛੇ ਹੀ ਬਦਾਲਿਆ ਆਪਣੇ ਕੋਲ हां जी वो तीन ने उतो बच गए ਸਾਡੇ ਨਾਲ ਅਸੀਂ ਦੋ ਬਚ ਗਏ ਫਿਰ ਅਸੀਂ ਵੀਡੀਓ ਪਾ ਕੇ ਐਮਪੀ ਸਰ ਨਾਲ ਗੱਲ ਕੀਤੀ ਤੇ ਇੰਡੀਆ ਰੈਸਿੰਗ ਨਾਲ ਗੱਲ ਕੀਤੀ ਤੇ ਉਹਨਾਂ ਸਾਨੂੰ ਦੱਸਿਆ ਵੀ ਤੁਸੀਂ ਦੋ ਹੋ ਗਏ ਜਾਓ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਅੜਿਆਨੀ ਹੈਲਪ ਕੀਤੀ ਹੈ 55 ਕੁਝ ਕੀ ਕਹਿਣਾ ਹੈ ਦੇ ਵੀਡੀਓ ਵੀ ਅਭੀ ਕਾਰਵਾਈ ਚੰਟਾ ਤੇ ਕਾਰਵਾਈ ਇਹ ਵੀ ਜੰਟਾ ਦੇ ਕਾਰਵਾਈ ਕਰੋ ਪ੍ਰੋਪਰ ਤੇ ਜੋਰ ਲਾਉਦਾ ਆ ਕੁਝ ਕਰਦਾ ਹੀ ਨਾ ਤੁਹਾਨੂੰ ਕਹਿੰਦਾ ਤੰਕੀਆਂ ਦਿੰਦਾ ਵੀ ਤੁਹਾਨੂੰ ਜੋ ਕਰਨਾ ਕਰ ਲਓ ਮੈਂ ਤੁਹਾਨੂੰ 1 ਰੁਪਇਆ ਵੀ ਵਾਰ ਦਿੰਦਾ ਹਾਂਜੀ ਸਾਡੇ ਜੱਟਾਂ ਦੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਤੁਮਕਾ ਹਾਏ ਜੀ ਜੋ ਵੀ ਹੁੰਦਾ ਤੁਸੀਂ ਕਰ ਲਓ ਮੈਂ 1 ਰੁਪਇਆ ਵੀ ਨਹੀਂ ਤੁਹਾਡਾ ਦੇਣਾ ਕਹਿੰਦਾ ਕੀ ਮੈ ਰਹੇ ਰਹਿਣੇ ਆ ਜਿਮਿਨੇ ਚੱਲਦੇ ਆ ਜਿੱਤੇ ਵੀ ਭਜਨਾ ਤੁਸੀਂ ਭੱਜ ਲਓ ਜੋ ਵੀ ਕਰਨਾ ਕਰ ਲਓ ਮੈਂ 1 ਪੈਸਾ ਵੀ ਨਹੀਂ ਦੇਣਾ ਕਰ ਆਪਣੇ ਵਾਸਤੇ ਕਿੰਨਾ ਪੜਿਆ ਮੈਂ ਸਾਡੇ ਘਰ ਦੇ ਲਾਗਤੀ ਨੂੰ ਮੈਂ ਜੀ ਕਲਾਸ 2 ਪਾਸ ਪੜਿਆ ਆਇਆ ਹਾਂ ਜੋ ਕਿ ਸਾਡੇ ਘਰ ਦੇ ਤਾਂ ਹਾਲਾਤ ਬਹੁਤ ਹੀ ਮਾੜੇ ਆ ਜੀ ਸਭ ਕੁਝ ਵੇਚ ਵਿਟਾ ਕੇ ਜੀ ਅਸੀਂ ਗਿਆ ਸੀ ਚੱਲ ਸਾਡਾ ਫਿਚਰ ਬਣਦਾ ਫਸ ਕਲਬ ਤੇ ਬਿਲਕੁਲ ਬਟ ਸਾਡਾ ਕੋਈ ਫਿਚਰ ਨਹੀਂ ਬਣਾਈ ਸਾਨੂੰ 30 ਤੋਂ 35 ਦਿਨਾਂ ਦਾ ਲਾਰਾ ਲਾਇਆ ਸੀ ਜੋ ਕਿ ਤੁਹਾਨੂੰ ਅਸੀਂ ਅਮਰੀਕਾ ਪਹੁੰਚਾ ਦਾਂਗੇ ਬਟ ਸਾਨੂੰ 11 ਤੋਂ 9 ਮਹੀਨੇ ਮੇਰੇ ਪਾਪਾ ਡਿਪਰੈਸ਼ਨ ਚ ਰੱਖਿਆ ਗਿਆ ਸੀ ਜੰਗਲਾਂ ਚ ਜੋ ਕਿ ਅਸੀਂ 4 ਮਹੀਨੇ ਇਕਵਾਡੋਰਸ ਰਹੇ ਸੀ ਤੇ 5 ਮਹੀਨੇ ਅਸੀਂ ਪਨਾਮਾ ਦੇ ਜੰਗਲ ਚ ਰਹਾ ਸੀ ਜਿੱਥੇ ਸਾਡੀ ਕੋਟ ਮਾਰ ਕੀਤੀ ਸਾਡੇ ਫੋਨ ਦੇ ਪਾਸਵਰਡ ਕੋਲ ਹੈ ਤੇ ਜੋ ਕਿ ਅਸੀਂ ਉਹਦੇ ਕਮਰੇ ਚੋਂ ਫੋਨ ਦੇ ਪਾਸਵਰਡ ਕੱਢ ਕੇ ਅਸੀਂ ਉਹ ਕੋ ਚੱਲ ਗਏ ਪੁਲਿਸ ਸਟੇਸ਼ਨ ਗਿਆ ਸੀ ਜੋ ਕਿ ਸਾਡੀ ਪੁਲਿਸ ਸਟੇਸ਼ਨ ਨੇ ਕਾਰਵਾਈ ਕੀਤੀ ਤੇ ਅਸੀਂ ਇੰਡੀਆ ਐਂਬੈਸੀ ਨਾਲ ਗੱਲਬਾਤ ਕਰਕੇ ਅਸੀਂ ਇਮੀਗ੍ਰੇਸ਼ਨ ਕਰਾ ਕੇ ਜੋ ਕਿ ਅਸੀਂ ਤੋਂ ਵਾਪਸ ਬੱਤੀ ਕੋਲੰਬੀਆ ਤੋਂ ਤੇ ਸਾਡੀ ਸਤਨਾਮ ਸਿੰਘ さん ਨੂੰ ਪਾਰਲੀਮੈਂਟ ਮੈਂਬਰ ਆਫ ਪਾਰਲੀਮੈਂਟ ਹੀ ਤੇ ਨਿੰਦਰਕਲ ਦੀ ਸਾਡੇ ਯਕਵਾ ਰੋਡ ਤੋਂ ਸਾਡੇ ਪੰਜਾਬ ਸਰਕਾਰ ਸਾਡੇ ਵੀਰ ਸਰਪੰਚ ਸਾਹਿਬ ਬਰਜਿੰਦਰ ਸਿੰਘ ਜਗ ਆਪਣਾ ਜਗਜੀਤ ਸਿੰਘ ਤੇ ਸਤਪਾਲ ਸਿੰਘ ਜੀ ਤੇ ਸਾਡੇ ਐਮਐਲਏ ਜੀਸ਼ ਦਈਆ ਜੀ ਜੋ ਕਿ ਸਾਡੇ ਇਹਨਾਂ ਸਾਰਿਆਂ ਨੇ ਹੈਲਪ ਕੀਤੀ ਤੇ ਅਸੀਂ ਵਾਪਸ ਆਪਦੇ ਪਰਤੇ ਜੋ ਕਿ ਸਾਡਾ ਜੀ 3 ਤੋਂ 4 ਲੱਖ ਟਿਕਟ ਸਾਡੇ ਦਾ ਖਰਚਾ ਆ ਗਿਆ ਸੀ ਤੇ ਜੀ ਮੇਰੇ ਡੈਡੀ ਬਹੁਤ ਡਿਪਰੈਸ਼ਨ 'ਚ ਨੇ ਜੋ ਵੀ ਸਾਡੇ ਨਾਲ ਹਾਸਾ ਹੁੰਦਾ ਘਰ ਤੇ ਜ਼ੁਮੇਵਾਰ ਸਾਡੇ ਏਜੰਟ ਨਹੀਂ ਤੁਸੀਂ ਅੱਗੇ ਕੀ ਸੋਚਿਆ ਹੋਣਾ ਕੀ ਕੀ ਕਰੋਗੇ ਇੱਕ ਕੰਨਾ দাও ਅੱਗੇ ਅਸੀਂ ਇਹੀ ਪੀਲ ਕਰਦੇ ਹਾਂ ਜੀ ਸਾਡੇ ਤੇ ਸਾਡੀ ਸੁਲਵਾਈ ਹੋ ਜਾਵੇ ਜੀ ਤੇ ਉਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਆਪਣੇ ਵਰਗੇ ਹੋਰ ਬੱਚੇ ਜਿਹੜੇ ਹਲੇ ਵੀ ਜਾਣ ਨੂੰ ਚਾਹੁੰਦੇ ਨੇ ਇੱਕ ਬੱਚੇ ਪਹਿਲੇ ਹਾਂਜੀ ਜੋ ਵੀ ਵੀਰ ਜਾਣਾ ਚਾਹੁੰਦੇ ਜਿਹੜਾ ਉਹਨੂੰ ਭਾਈ ਦੋ ਨੰਬਰ ਜਾ ਡੋਂਕੀ ਜਾਂ ਕਿਸੇ ਕੋਈ ਵੀ ਝੰਡ ਦੇ ਦਲਾਸੇ ਜਨਾਓ ਜਿੰਨੇ ਵੀ ਜਨਾਬ ਦਾ ਫਟ ਪਰਮਨੈਂਟ ਜਾ ਸਟੱਡੀ ਵੀਜੇ ਤੇ ਜਾਓ ਕੋਈ ਤਾਂ ਕਰਕੇ ਵੀਰ ਨਾ ਫਸੇ ਝੰਡਾ ਦੇ ਜਾਲ ਚ ਆ ਕੇ ਹਾਂਜੀ ਅਸੀਂ ਸਤੰਬਰ ਦੀ 5 ਤਰੀਕ ਨੂੰ ਜੋ ਮੇਰੀ ਫਲਾਈਟ ਆਏਗੀ ਸੀ ਹੰਬਰਸਰੋਂ ਤੇ ਸਾਡੀ 2 ਤਰੀਕ 2 ਵਜੇ ਰਾਤ 6 ਦਸੰਬਰ ਦੀ ਗੁਵਾਨਾ ਦੀ ਫਲਾਈਟ ਸੀ ਤੇ ਅਸੀਂ ਵਾਪਸੀ 2024 ਚ ਗਿਆ ਸੀ 2025 27 ਮਈ ਨੂੰ ਵਾਪਸ ਆਏ ਸੀ ਠੀਕ ਔਰ ਮੈਂ ਆਪਣੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਇਹਨਾਂ ਧਾਗੇ ਜੰਟਾਂ ਤੇ ਜੋ ਮੰਨਦੀ ਕਾਰਵਾਈ ਉਹ ਕੀਤੀ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ ਮੈਂ ਬੇਨਤੀ ਕਰਦਾ ਹਾਂ ਡੀਜੀਪੀ ਪੰਜਾਬ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਸੁਣਵਾਈ ਪ੍ਰੋਪਰ ਤੌਰ ਤੇ ਕੀਤੀ ਜਾਵੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਫਿਰੋਜ਼ਪੁਰ ਦੇ ਬਹੁਤ ਹੀ ਇਮਾਨਦਾਰ ਅਫਸਰ ਨੇ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਸਾਡਾ ਸਾਥ ਦੇਣਗੇ ਇਹਦੇ ਵਿੱਚ ਸਾਡੇ ਦਰਮਿਆਨ ਸਾਡੇ ਪੰਜਾਬ ਦੇ ਸਟੇਟ ਬੋਰਡ ਦੇ ਨਾਲ ਲੜੀਆਂ ਮਨਵਕਸਿੰਗ ਡਿਪਾਰਟਮੈਂਟ ਤੋਂ ਸੈਕਟਰੀ ਸਾਹਿਬ ਪਹੁੰਚੇ ਨੇ ਜਿਸ ਹਵਤਪਾਰਕ ਮੋਜੀ ਮੈਂ ਪਲੀਜ਼ ਉਹਨਾਂ ਨੂੰ ਬੇਨਤੀ ਕਰਦਾ ਕਿ ਕੋਈ ਚਾਰ ਸ਼ਬਦ ਉਹ ਵੀ ਕਹਿਣ ਸਾਰੇ ਵੀ ਜਿੰਨੇ ਪ੍ਰੈਸ ਪੱਤਰਕਾਰ ਇੱਥੇ ਮੇਰੇ ਭਰਾ ਪਹੁੰਚੇ ਨੇ ਮੈਂ ਸਟੇਟ ਬਲ ਪੰਜਾਬ ਸੈਕਟਰੀ ਔਰ ਇਹਨਾਂ ਨੇ ਬੱਚਿਆਂ ਨੇ ਮੈਨੂੰ ਇੱਥੇ ਬੁਲਾਇਆ ਇਹਨਾਂ ਦਾ ਬੁਲਾਉਣ ਦਾ ਮਕਸਦ ਇਹ ਹੈ ਜੀ ਜਿਹੜੇ ਬੱਚੇ ਬਾਹਰ ਫੋਰਨ ਕੰਟਰੀ ਦੇ ਵਿੱਚ ਜਾਂਦੇ ਨੇ ਜਾਂ ਉਹਨਾਂ ਨਾਲ ਉੱਥੇ ਜਾ ਕੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਏਜੰਟਾਂ ਦੇ ਉਹਨਾਂ ਦੇ ਬਾਬਤ ਅਜਿ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾ ਗੁਰਪ੍ਰੀਤ ਜੀ ਤੁਹਾਨੂੰ ਗੁਰਪ੍ਰੀਤ ਜੀ ਔਰ ਲਵਦੀਪ ਇਹ ਦੋ ਬੱਚੇ ਨੇ ਜਿਹੜੇ ਇੱਕ ਇਹ ਸਭ ਤੋਂ ਵੱਡਾ ਠੱਗ ਹੈ ਜੀ ਇਹਨਾਂ ਦਾ ਕੀ ਨਾਮ ਜਗੀਰ ਸਿੰਘ ਪਰਦੇ ਨਾਲ ਜਨਾਬ ਸਿੰਘ ਸ਼ਾਹਕੋੜ ਤੋਂ ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਅਰਸੀਂ ਸਰਕਾਰ ਅੱਗੇ ਸੀਐਮ ਸਾਹਿਬ ਭਗਵੰਤ ਮਾਨ ਦੇ ਅੱਗੇ ਇੱਕੋ ਹੀ ਰਿਕਵੈਸਟ ਕਰਦੇ ਆ ਜਿਹੜੇ ਦੋ ਨੰਬਰ ਦੇ ਇਹ ਏਜੰਟ ਹੈਗੇ ਨੇ ਇਹਨਾਂ ਦੇ ਲਾਇਸੈਂਸ ਕੈਨਸਲ ਕੀਤੇ ਜਾਣ। ਇਹ ਹੀ ਕੋਈ ਨਹੀਂ ਇਨਸਾਨ ਜਿਹੜੇ ਲਾਇਸੈਂਸ ਹੈਗੇ ਨਹੀਂ ਜਾਂ ਨਹੀਂ ਹੈਗੇ ਅਨਲੀਗਲ ਹੈਗੇ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ। ਔਰ ਮੈਂ ਸਰਕਾਰਗੇ ਕਹਿਣਾ ਚਾਹੁੰਦਾ ਵੀ ਆਪਾਂ ਇਹਨਾਂ ਏਜੰਟਾਂ ਨੂੰ ਪੈਸਾ ਦਿੰਨੇ ਆ ਸਰਕਾਰ ਇਹਨਾਂ ਦੀ ਥਾਂ ਤੇ ਆਪਦੀ ਇਮੀਗ੍ਰੇਸ਼ਨ ਖੋਲ ਕੇ ਸਰਕਾਰ ਨੂੰ ਵੀ ਫਾਇਦਾ ਹੋਵੇ ਇਹਨਾਂ ਬੱਚਿਆਂ ਦੀ ਸੇਫਟੀ ਹੋ ਸਕੇ। ਔਰ ਮੈਂ ਅਗ